ਤਾਂ ਉਹਨੂੰ ਚੌਕਲੇਟ ਮਸ਼ਹੂਰ ਹੁੰਦਾ ਜਾ ਰਿਹਾ ਹੈ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਪਟਿਆਲੇ ਤੋਂ ਇੱਕ ਅਪਡੇਟ ਆ ਰਹੀ ਹੈ ਕਿ ਇੱਕ ਛੋਟੀ ਬੱਚੀ ਚੌਕਲੇਟ ਖਾਣ ਤੋਂ ਬਾਅਦ ਬਿਮਾਰ ਹੋ ਗਈ ਹੈ ਉਸ ਤੋਂ ਬਾਅਦ ਜਿਸ ਦੁਕਾਨ ਤੋਂ ਇਹ ਚੌਕਲੇਟ ਲਿਆ ਗਿਆ ਉੱਥੇ ਪ੍ਰਸ਼ਾਸਨ ਦੇ ਅਧਿਕਾਰੀਆਂ ਪਹੁੰਚਦੇ ਨੇ ਤੇ ਜਾਂਚ ਪੜਤਾਲ ਆਰੰਭ ਕਰ ਦਿੱਤੀ ਜਾਂਦੀ ਹੈ ਜਾਣਕਾਰੀ ਮਿਲੀ ਹੈ ਕਿ ਉਸ ਦੁਕਾਨ ਤੋਂ ਹੋਰ ਵੀ ਕਈ ਐਸੇ ਪ੍ਰੋਡਕਟ ਮਿਲੇ ਨੇ ਜਿਨ੍ਹਾਂ ਦੀ ਡੇਟ ਨਿਕਲ ਚੁੱਕੀ ਐ ਸੋ ਪ੍ਰਸ਼ਾਸਨਿਕ ਅਧਿਕਾਰੀ ਆਪਣੀ ਕਾਰਵਾਈ ਕਰ ਰਹੇ ਨੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਇੱਕ ਵੱਡੀ ਅਪਡੇਟ ਆ ਰਹੀ ਐ ਇੱਕ ਨਿੱਕੀ ਬੱਚੀ ਚਾਕਲੇਟ ਖਾਣ ਤੋਂ ਬਾਅਦ ਬਿਮਾਰ ਹੋ ਜਾਂਦੀ ਐ ਉਸ ਤੋਂ ਬਾਅਦ ਹੜਕੰਪ ਮੱਚ ਜਾਂਦਾ ਜਿਉਂ ਹੀ ਪ੍ਰਸ਼ਾਸਨ ਨੂੰ ਪਤਾ ਲੱਗਦਾ ਤਾਂ ਪ੍ਰਸ਼ਾਸਨਿਕ ਅਧਿਕਾਰੀ ਉਸ ਦੁਕਾਨ ਤੇ ਪਹੁੰਚ ਕੇ ਜਾਂਚ ਪੜਤਾਲ ਕਰਦੇ ਨੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਉਸ ਦੁਕਾਨ ਦੀਆਂ ਜਿੱਥੋਂ ਚਾਕਲੇਟ ਖਰੀਦਿਆ ਜਾਂਦਾ ਹੈ ਚਾਕਲੇਟ ਖਾਣ ਤੋਂ ਬਾਅਦ ਨਿੱਕੀ ਬੱਚੀ ਬਿਮਾਰ ਹੋ ਜਾਂਦੀ ਹੈ ਇਸ ਤੋਂ ਪਹਿਲਾਂ ਪਟਿਆਲੇ ਤੋਂ ਹੀ ਖਬਰਾਂ ਤੁਸੀਂ ਦੇਖੀਆਂ ਸੀ ਕਿ ਕੇਕ ਖਾਣ ਤੋਂ ਬਾਅਦ ਇੱਕ ਬੱਚੀ ਦੀ ਮੌਤ ਹੋ ਜਾਂਦੀ ਹੈ ਉਸ ਤੋਂ ਬਾਅਦ ਹੜਕੰਪ ਮੱਚ ਜਾਂਦਾ ਸੋ ਆਮ ਲੋਕਾਂ ਨੂੰ ਵੀ ਜਾਗਰੂਕ ਹੋਣਾ ਪੈਣਾ ਹੈ ਜਦੋਂ ਵੀ ਸਮਾਨ ਖਰੀਦਣਾ ਤਾਂ ਉਸ ਦੇ ਉੱਪਰ ਤਾਰੀਖ ਚੈੱਕ ਕਰਨੀ ਜਾਵੇ ਸੋ ਇੱਕ ਵੱਡੀ ਅਪਡੇਟ ਆ ਰਹੀ ਹੈ ਇੱਕ ਨਿੱਕੀ ਨਿੱਕੀ ਬੱਚੀ ਜੋ ਚਾਕਲੇਟ ਖਾਣ ਤੋਂ ਬਾਅਦ ਬਿਮਾਰ ਹੋ ਗਈ ਹੈ ਮੇਰਾ ਨਾਮ ਵਿੱਕੀ ਗੱਲੋਤ ਹੈ। ਕੀ ਮਾਮਲਾ ਹੋਇਆ ਔਰ ਇਹ ਜੜਤ ਕਿੱਥੇ ਹੋਏ ਹੋਰੇ? ਅਸੀਂ ਇੱਥੋਂ ਕੋਈ ਸਾਮਾਨ ਪਰਚੇਸ ਕੀਤਾ ਸੀਗਾ ਸੰਡੇ ਨੂੰ। ਕਿਹੜੀ ਜਗ੍ਹਾ ਤੋਂ ਪਰਚੇਸ ਕੀਤਾ? ਤੇ ਆਪਾਂ ਇਹ ਨਰੈਣ ਸਿੰਘ ਦੀ ਚੱਕੀ ਹੈ ਪੀਲੀ ਸੜਕ 2 ਨੰਬਰ ਦੀ ਜੀ ਦੇ ਬੈਕ ਸਾਈਡ ਤੇ। ਇਨਸ਼ਾਅ। ਕੁਝ ਚਾਕਲੇਟ ਦਾ ਪੈਕ ਆਂਦਾ ਹੈ ਬੱਕਰ ਦੇ ਵਿੱਚ ਪਾ ਕੇ ਇਹਨਾਂ ਨੇ ਰੱਖਿਆ ਹੋਇਆ ਸੀਗਾ ਤੇ ਅਸੀਂ ਇਹਨਾਂ ਨੂੰ ਪਰਚੇਸ ਕੀਤਾ ਸੀ ਅਸੀਂ ਕਿੱਥੇ ਗਿਫਟ ਕਰਨਾ ਸੀਗਾ ਬੱਚੇ ਨੂੰ। ਉਹ ਬੱਚਾ ਲੁਧਿਆਣਾ ਤੋਂ ਸਾਡੇ ਕੋਲ ਆਇਆ ਹੋਇਆ ਸੀਗਾ। ਸਾਡੇ ਰਿਸ਼ਤੇਦਾਰ ਸੀ ਉਹ ਮੈਰਿਜ ਤੇ ਆਏ ਹੋਏ ਸੀਗੇ। ਤੇ ਉਹਨਾਂ ਕੋਲ ਛੋਟੇ ਬੱਚੇ ਸੀਗੇ ਤੇ ਅਸੀਂ ਉਹਨਾਂ ਨੂੰ ਗਿ ਤੇ ਉਹਦੇ ਮੈਰਿਜ ਆਪਣੀ ਕਰਕੇ ਕੋਲ ਕੇ ਸਾਰਾ ਕੁਝ ਉਹ ਬੁੱਧਵਾਰ ਨੂੰ ਲੁਧਿਆਣੇ ਚਲੇ ਗਏ ਤੇ ਬੁੱਧਵਾਰ ਨੂੰ ਸ਼ਾਮ ਨੂੰ ਖੋਲ ਕੇ ਦੇਖਿਆ ਵੀ ਜਿਹੜਾ ਗਿਫਟ ਆਇਆ ਉਹ ਖੋਲ ਕੇ ਦੇਖਿਆ ਕੀ ਆ ਉਹਦੇ ਚ ਉਹਦੇ ਜਿਹੜੇ ਚੌਕਲੇ ਵਗੈਰਾ ਉਹਨਾਂ ਨੇ ਜੋ ਖਾਧੀ ਸੀਗੀਆਂ ਖਾਣ ਤੋਂ 2 ਘੰਟੇ ਬਾਅਦ ਉਹਨਾਂ ਨੂੰ ਉਲਟੀਆਂ ਵਗੈਰਾ ਦਸਤ ਵਗੈਰਾ ਲੱਗੇ ਸੀਗੇ ਤੇ ਉਹ ਹਸਪੀਟਲ ਚ ਨਾਲ ਹੀ ਕਿਸੇ ਮੈਡੀਕਲ ਤੇ ਗਏ ਉਹ ਕਹਿੰਦਾ ਕੋਈ ਨਹੀਂ ਨੋਰਮਲ ਜਿਹਾ ਹੋ ਜਾਊਗਾ ਠੀਕ ਤੇ ਜੂ ਜੂ ਸਮਾਂ ਬੀਤਦਾ ਗਿਆ 33 ਦਾ ਟਾਈਮ 11:30 11:00 ਦਾ ਸੀਗਾ ਤੇ ਉਹਨਾਂ ਨੂੰ ਬਲੱਡ ਆਣ ਲੱਗ ਗਿਆ ਮੂੰਹ ਚੋਂ ਤੇ ਲੈਟਿੰਗ ਰਾਏ ਕਿੰਨੇ ਸਾਲ ਦੇ ਬੱਚੇ ਦੀ ਪਰ ਅਲ ਕਿਤੇ ਦੋਨਾਂ ਦੇ ਨੂੰ ਨਹੀਂ ਛੋਟੀ ਕੁੜੀ ਦੇ ਆਇਆ ਸੀਗਾ ਤੇ ਵੱਡੀ ਵਾਲੀ ਦੀ ਤਵੇ ਜਿਆਦਾ ਖਰਾਬ ਹੋ ਗਈ ਸਿਸਟਮ ਤੇ ਨਾਲ ਹੀ ਸਾਡੇ ਕੁੜੀ ਕੋਲ ਉੱਥੇ ਮੈਡੀਕਲ ਸੀਗਾ ਉੱਥੇ ਗਏ ਉਹਨਾਂ ਨੇ ਕਿਹਾ ਵੀ ਇਹਨਾਂ ਨੇ ਕੋਈ ਜ਼ਹਿਰੀਲੀ ਜਿਹੀ ਚੀਜ਼ ਖਾ ਲਈ ਜਿਸ ਚੋਂ ਇਨਫੈਕਸ਼ਨ ਹੋ ਗਿਆ ਲੈ ਨੂੰ ਚੇ ਪੇਟ ਦੇ ਵਿੱਚ ਤੇ ਸਾਡਾ ਜਿਹੜਾ ਧਿਆਨ ਸੀਗਾ ਉਹ ਸਾਰਾ ਉਸ ਚਾਕਲੇਟ ਵਾਲੇ ਉੱਗੇ ਆ ਤੇ ਅਸੀਂ ਚਾਕਲੇਟ ਦੇ ਲੇਵਲ ਜਦੋਂ ਲੱਭੇ ਕਰੋ ਤਾਂ ਉਹਦੇ ਚ 6-6 ਮਹੀਨੇ ਪੁਰਾਣੀ ਐਕਸਪਾਇਰੀ ਡੇਟਾਂ ਦੀ ਸਾਰੀਆਂ ਠੀਕ ਹੈ ਐਕਸਪਾਇਰੀ ਡੇਟਾਂ ਉਹਨਾਂ ਨੇ ਸਾਨੂੰ ਭੇਜਿਆ ਸਾਨੂੰ ਉਹਨਾਂ ਨੇ ਕਿਹਾ ਵੀ ਤੁਸੀਂ ਕਿਹੜਾ ਗਿਫਟ ਦਿੱਤਾ ਜਿਹੜਾ ਸਾਰੀ ਚੀਜ਼ਾਂ ਐਕ ਬੱਚਾ ਫਿਰ ਉਹਨਾਂ ਨੇ ਐਡਮਿਟ ਕਰਾਇਆ ਸੀ ਡੀ ਐਮ ਸੀ ਹਸਪੀਟਲ ਸਰਕਾਰੀ ਚ ਤੁਹਾਡੇ ਕੋ ਕੋਈ ਬਿੱਲ ਹੈਗਾ ਸੀ ਜਿਹੜਾ ਨਹੀਂ ਬਿੱਲ ਨਹੀਂ ਆ ਸਾਡੇ ਕੋ ਸਾਰੇ ਲੈਵਲ ਹੈ ਬਿੱਲ ਕਿਸ ਨੂੰ ਦਿੰਦੇ ਨਹੀਂ ਇਹ ਇੰਨੇ ਜੀ ਥੋੜੀ ਆਕੜ ਵੀ ਹੈ ਤੇ ਬਿੱਲ ਦਿੰਦੇ ਨਹੀਂ ਕਿਸ ਨੂੰ ਤੇ ਅਸੀਂ ਫਿਰ ਉਹਨਾਂ ਨੇ ਲੈਵਲ ਭੇਜਿਆ ਅਸੀਂ ਅੱਜ ਜਾ ਕੇ ਕਿਲਾ ਚੌਕ ਥਾਣੇ ਚ ਇਹਨਾਂ ਦੀ ਕੰਪਲੀਟ ਕੀਤੀ ਸਾਨੂੰ ਐਸ ਐਸ ਜੀ ਸਾਹਿਬ ਨੇ ਥੋੜਾ ਟਾਈਮ ਦਿੱਤਾ ਸੀ 2 ਵਜੇ ਦਾ ਤੇ 2 ਵਜੇ ਸਾਹਿਬ ਉਰੇ ਆ ਗਏ ਤੇ ਆਪਣੇ ਫੂਡ ਸਾਈਜ਼ ਅਫਸਰ ਸੀ ਉਹ ਵੀ ਆ ਗਏ ਤੇ ਮਾਲਕ ਖੁਦ ਕਹਿੰਦਾ ਸਾਡੀ ਦੁਕਾਨ 'ਚ ਆਇਆ ਜਾ ਕੋਈ ਸਮਾਨ ਨਹੀਂ ਹੈ ਅਸੀਂ ਚਾਰ ਭਾਈ ਤਿੰਨ ਭਾਈ ਸਾਡੇ ਭਤੀਜੇ ਸਾਰੇ ਲੱਗ ਕੇ ਇਸੋ ਆਈਟਮ ਆਏ ਜੀ ਗੱਡੀਆਂ ਜਿਹੜੀਆਂ ਇਹਨਾਂ ਨੇ ਡਿਸਪਲੇ ਕੀਤੀਆਂ ਬੱਚੇ ਦੁੱਧ ਦੇ ਪੈਕੇਟ ਜਿਹੜੀਆਂ ਹੁਣ ਵੀ ਐਕਸਪਾਇਰੀ ਪਈਆਂ ਉਹਦੀ ਐਕਸਪਾਇਰੀ ਪਈਆਂ ਫ੍ਰਿਜ ਵਿੱਚ ਅਸੀਂ ਰੀਅਲ ਜੂਸ ਕੱਢੇ ਆ ਠੀਕ ਹੈ ਉਸ ਤੋਂ ਬਾਅਦ ਡੈਰੀ ਮਿਲਕ ਦੀ ਚੋਕਲੇਟਾਂ ਕੱਢੀਆਂ ਵਿੱਕਾ ਜੀ ਕੰਪਨੀ ਦੇ ਪੁੱਛੀਏ ਕੱਢੇ ਆ ਮਤਲਬ ਤਕਰੀਬਨ ਸਾਰਾ ਖਾਣ ਵਾਲਾ ਸਮਾਨ 90% ਸਮਾਨ ਜਿਹੜਾ ਖਾਣ ਪੀਣਾ ਦਾ ਇਹਨਾਂ ਕੋਲ ਐਕਸਪਾਇਰੀ ਡੇਟ ਦਾ ਪਿਆ ਹੈ ਇਹ ਆਪਣੀ ਸਿਹਤ ਸਾਡੀ ਸਿਹਤ ਨਾਲ ਇਹਨਾਂ ਕੋਲ ਕੱਲ ਤੋਂ ਕੰਮ ਕਰ ਰਹੇ ਨੇ ਹਾਲੇ ਇੱਕ ਕੇਐਸ ਦਾ ਇੰਡੀਆ ਬੈਕਰੀ ਦਾ ਉਹ ਨਿਬੜਿਆ ਨਹੀਂ ਹੈਗਾ ਜਿਹੜਾ ਨਾਲ ਹੀ ਦਸਤੂਕਾਂ ਛੱਡ ਗਈ ਹੈ ਇੱਕ ਕੇਸ ਦੂਜਾ ਉਹਨਾਂ ਕੋਲ ਹੋਰ ਹੋਰ ਤਿਆਰ ਹੋਗਾ ਸਾਡੀ ਸੇਧ ਦਾ ਕੋਈ ਇਹਨਾਂ ਨੂੰ ਉਹਨੀ ਟੈਂਸ਼ਨ ਨਹੀਂ ਹੈ ਕਿਉਂਕਿ ਸਾਡੇ ਸਾਹਮਣੇ ਦੁਕਾਨ ਖੁੱਲੀ ਹੋਈ ਬਹੁਤ ਸਾਲ ਤੋਂ ਪੁਰਾਣੀ ਦੁਕਾਨ ਹੈ ਇਸੇ ਦਾ ਵਿਸ਼ਵਾਸ ਤੋਂ ਕੰਮ ਕਰਦੀ ਪਰ ਮਾਮਲਾ ਇਸ ਤਰ੍ਹਾਂ ਸਾਹਮਣੇ ਇਸੇ ਦੁਕਾਨ ਤੇ ਪਹਿਲੀ ਵਾਰ ਨਹੀਂ ਦੂਜੀ ਵਾਰੀ ਹੋਇਆ ਜੀ ਅੱਛਾ ਪਹਿਲਾਂ ਵੀ ਇਸ ਤਰ੍ਹਾਂ ਪਹਿਲਾਂ ਵਾਰੀ ਹੋਇਆ ਸੀਗਾ ਤੇ ਸਿੱਧੀ ਅਸੀਂ ਇਹਨਾਂ ਕੋਲ ਕੰਪਲੀਟ ਕੀਤੀ ਸੀਗੀ ਬੱਚਾ ਇੱਕ ਤਾਂ ਗੁੜੀਆ ਵੱਡੀ ਵਾਲੀ ਠੀਕ ਹੈ ਦੂਜੀ ਦੀ ਪੋਜੀਸ਼ਨ ਥੋੜੀ ਜ हां हॉस्पिटल एडमिट ना डीएमसी जी ਤੇ ਉਹਦੀ ਰਿਪੋਰਟ ਸਾਡੇ ਕੋਲ ਸ਼ੋਮਵਾਰੀ ਜਾਂ ਸੰਡੇ ਨੂੰ ਮਿਲਨੀ ਹੈ ਡਾਕਟਰ ਸਾਹਿਬ ਕਹਿੰਦੇ ਫਿਲਹਾਲ ਠੀਕ ਹੈ ਰਿਪੋਰਟ ਆਣ ਤੋਂ ਅਸੀਂ ਡਿਸਚਾਰਜ ਕਰਾਂਗੇ ਕੀ ਮੰਗ ਕਰਦੇ ਅਸੀਂ ਤਾਂ ਮੰਗ ਕਰਦੇ ਪੂਰੀ ਤਰ੍ਹਾਂ ਦੁਕਾਨ ਸੀਲ ਹੋਈ ਜਾਵੇ ਵੀ ਇਸ ਸਮਾਨ ਇਸ ਦੁਕਾਨ ਦੇ ਵਿੱਚ ਇੰਨਾ ਕੁਝ ਨਿਕਲੇ ਆ ਇਹ ਬੰਦਾ ਲਾਪਰਵਾਹੀ ਕਰ ਰਿਹਾ ਹੈ ਜ਼ੇਰ ਵਿਭਾਗ ਦੀ ਟੀਮ ਆ ਜੇ ਉਹ موجوده ਹਾਂ ਉਹ ਸਾਨੂੰ ਫੁੱਲ ਸਹਿਯੋਗ ਦੇ ਰਹੀ ਹੈ ਪਰ ਉਹਨਾਂ ਦੀ ਵੀ ਥੋੜੀ ਕਮੀ ਬੇਸੀ ਹੈਗੀ ਹੈ ਵੀ ਹਰ 20 ਦਿਨ ਵਿੱਚ 15 ਦਿਨ ਬਾਅਦ ਇਹ ਜਿਹੜੇ ਸਟੋਰ ਬਣੇ ਪਏ ਆ ਉਹ ਚੈੱਕ ਕਰੇ ਜਾਏ ਸਾਹਿਬ ਕਹਿੰਦੇ ਜੀ ਕਿੰਨੇ ਸਟੋਰ ਚੈੱਕ ਕਰਨੇ ਉਹਨਾਂ ਦਾ ਫਰਜ਼ ਬਣਦਾ ਹੈ ਇਹ ਦੁਕਾਨਦਾਰ ਜਿਹੜੇ ਹੈਗੇ ਆ ਇਹ ਆਪਣੀ ਸਿਹ ਸਾਡੀ ਸਿਹਤ ਨਾਲ ਗਲਵਾੜ ਕਰ ਰਹੇ ਨੇ ਇੰਨਾ ਕੁਛ ਅਸੀਂ ਦੁਕਾਨ ਤੋਂ ਕੱਢਿਆ ਇੱਕ ਦੁੱਧ ਦਾ ਪਾਊਡਰ ਕੱਢਿਆ ਜੀ ਡੱਬੇ ਦੇ ਪੈਂਸ਼ਨ ਬਾਹਰ ਤਰੀਕ ਨਵੀਂ ਹੈ ਅਸੀਂ ਉਹਨੂੰ ਫਾੜ ਕੇ ਅੰਦਰ ਲੈਵਲ ਦੇਖਿਆ 2021 ਅੱਛਾ ਉਹਦੇ ਤਾਂ ਵੀ ਡਬਲ ਲੇਵਲ ਹਾਂਜੀ 2021 ਦੀ ਲੈਵਲ ਯਾਨੀ ਕਿ 3 ਸਾਲ ਪੁਰਾਣਾ ਪੈਕੇਟ ਇਹਨਾਂ ਕੋਲ ਪਿਆ ਉਹ ਵੀ ਡਿਸਪਲੇ ਕੀਤਾ ਹੋਇਆ ਕੋਈ ਵੀ ਚੀਜ਼ ਐਕਸਪਾਇਰੀ ਡੇਟ ਡਿਸਪਲੇ ਨਹੀਂ ਕਰ ਸਕਦੇ ਗੈਰ ਕਾਨੂੰਨੀ ਹੈ ਇਹਨਾਂ ਨੇ ਸਾਰਾ ਸਮਾਨ ਡਿਸਪਲੇ ਕੀਤਾ ਹੋਇਆ ਜੋ ਕਾਰਵਾਈ ਹੈ ਇਹਨਾਂ ਦੀ ਅਸੀਂ ਜਾਨੀਏ ਵੀ ਦੁਕਾਨ ਸੀਲੇ ਪ੍ਰੋਪਰ ਸਾਨੂੰ ਪੁਲਿਸ ਵਾਲੋਂ ਪੂਰਾ ਸਹਿਯੋ ਡਾਕਟਰ ਵਿਜੀ ਕੁਮਾਰ ਡੀ ਐਚਓ ਪਟਿਆਲਾ ਜਿਹੜੀ ਜਗ੍ਹਾ ਤੇ ਤੁਸੀਂ ਕਾਰਵਾਈ ਕਰਨ ਆਏ ਉਹ ਜਗ੍ਹਾ ਦਾ ਨਾਮ ਦੱਸੋ ਨਰੈਨ ਆਟਾ ਜਕੀ ਤੇ ਉੱਤੇ ਅੱਜ ਸੈਂਪਲਿੰਗ ਕੀਤੀ ਹੈ ਤੇ ਤੁਹਾਨੂੰ ਕੀ ਇਨਫੋਰਮੇਸ਼ਨ ਮਿਲੀ ਸੀਗੀ ਔਰ ਇਥੇ ਕੰਪਲੀਟ ਸੰਨ ਆਫ ਪੁਲਿਸ ਬਲਨ ਇੱਕ ਇਨਫੋਰਮੇਸ਼ਨ ਮਿਲੀ ਸੀ ਕੋਈ ਬੱਚੀ ਬਿਮਾਰ ਹੋਈ ਹੈ ਕੁਝ ਖਾਣਾ ਖਾ ਇਹਨਾਂ ਤੋਂ ਕੋਈ ਸਮਾਨ ਲੈ ਕੇ ਜਾ ਕੇ ਉਹਦੇ ਸਬੰਧ ਵਿੱਚ ਅਸੀਂ ਇੱਥੇ ਆਏ ਸੀ ਤੇ ਤੁਸੀਂ ਤੇ ਉਹ ਕੀ ਚੀਜ਼ਾਂ ਬਰਨਾ ਪਰਮਤ ਕੀਤੀਆਂ ਨੇ ਤੁਸੀਂ ਕੁਝ ਸਾਡੇ ਕੋਲ ਕੁਝ ਐਟਮਾ ਐਕਸਪਾਇਰੀ ਐਟਮ ਮਿਲਿਆ ਨੇ ਉਹ ਅਸੀਂ ਉਹਨਾਂ ਦੇ ਸੈਂਪਲਿੰਗ ਕਰ ਰਹੇ ਹਾਂ ਤੇ ਹੁਣ ਕੀ ਕਾਰਵਾਈ ਕੀ ਕਰੋਗੇ ਨਾ ਇਹ ਸਿੰਪਲਿੰਗ ਤਾਂ ਅਸੀਂ ਆ ਨੈਕਸਟ ਵਰਕਿੰਗ ਡੇ ਤੇ ਟੈਸਟ ਹੋਣ ਲਈ ਭੇਜ ਦਾਂਗੇ ਔਰ ਜਦੋਂ ਉਹਦਾ ਰਿਪੋਰਟ ਆ ਜਾਏਗੀ ਉਸ ਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ